ਚੱਲ ਸਿੱਧਾ ਉਹ ਠੁੱਡ ਮਾਰ ਕੇ ਚੁੱਕ ਕੱਢ ਦਿੰਦਾ ਨਾ ਮੈਂ।
ਇੱਕ ਪਾਣੀ ਦੀ ਬੇੜੀ ਤੇ ਰੱਖ ਦੇ, ਗਰਮੀ ਬੜੀ ਹੈ।
ਦਸ ਰੁਪਏ ਦੇ ਤੁਰਤਰੇ ਹੈ ਜੀਤੇ।
ਉਹ ਪਰਨਾ ਲਾਈ ਹੈ।
ਕੈਂਚੀ ਮਾਰ ਕੈਂਚੀ, ਉਹ ਪਾ ਲਿਆ ਲੰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸੋ ਅਸੀਂ ਚੱਲੇ ਹਾਂ ਅੱਜ ਬੰਬੀ ਤੇ, ਤੇ ਉੱਥੇ ਜਾ ਕੇ ਸ਼ਰਦਾਈ ਵੀ ਬਣਾਵਾਂਗੇ ਤੇ ਥੋੜਾ ਜਿਹਾ ਠੰਡੇ ਪਾਣੀ 'ਚ ਇਸ਼ਨਾਨ ਪਾਣੀ ਵੀ ਕਰਾਂਗੇ, ਮਜ਼ਾ ਵੀ ਆਊਗਾ। ਬਾਕੀ ਤੁਸੀਂ ਵਲੌਗ 'ਚ ਐਂਡ ਤੱਕ ਬਣੇ ਰਹੋ ਸਾਡੇ ਨਾਲ। ਭਾਲਾ ਜੀ, ਭਾਲਾ ਅਸਲ 'ਚ ਲੈ ਕੇ ਚੱਲਾ ਮੈਨੂੰ, ਫੁੱਲ ਇੰਜੋਏ ਚੱਲੇਗਾ ਅੱਜ।
ਫੁੱਲ ਇੰਜੋਏ ਕੀਤਾ ਜਾਏਗਾ।
ਅਤੇ ਗਰਮੀ ਵੀ ਬੜੀ ਆ, ਉਤੋਂ ਭੜਾਸ ਵੀ ਅੱਗੋਂ ਮਾਰਿਆ ਆ, ਮੀਂਹ ਵੀ ਨਹੀਂ ਵਰਨ ਦਿਆ ਤੇ ਬੱਦਲ ਵੀ ਹੋਇਆ, ਕੁਛ ਨਹੀਂ ਪਤਾ ਲੱਗਣ ਡਿਆ ਬਾਬਾ ਜੀ ਕੀ ਚਾਹੁੰਦੇ ਆ। ਤੇ ਬਾਬਾ ਨਾਨਕ ਜੀ ਦਾ ਭਲੀ ਕਰਨ। ਹੁਣ ਇਹ ਆਪਣੇ ਘਰ ਵੱਲ ਨੂੰ ਲੱਗਾ ਪਾਉਣ, ਇਹ ਚਾਹੁੰਦਾ ਜੇ ਵੀ ਮੈਂ ਨਾ ਆਹੋ ਸਮਝ ਗਏ ਹੋਣੇ ਤੁਸੀਂ, ਸਮਝ ਗਏ ਤੁਸੀਂ। ਮੈਂ ਵੀ ਆਪਣਾ ਕੱਚਾ ਕਛਹਿਰਾ ਬਣਾ ਲੈ ਲਿਆ ਵਾ ਤੇ ਇਹਨੇ ਵੀ ਲੈਣਾ ਹੁਣ, ਕਿਉਂਕਿ ਆਪਾਂ ਕਿਉਂਕਿ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ, ਨਹੀਂ ਤੇ ਲਾਗਾ ਲੱਗ ਗਿਆ ਤੇ ਫਿਰ ਲਾਗੇ ਹੀ ਲੱਗ ਜਾਣਾ, ਫਿਰ ਦੂਰ ਨਹੀਂ ਹੋ ਜਾਣਾ, ਫਿਰ ਕੰਮ ਖਰਾਬ ਹੋ ਜਾਣਾ।
ਕਰਤਾ ਸ਼ਿੰਦੇ ਬਣ ਗਿਆ ਜੇ। ਯਾਰ ਯਾਰ ਮੈਂ ਦੂਰ ਨਹੀਂ ਆਇਆ, ਮੈਂ ਲਾਗੇ ਰਹਿ ਜਾਣਾ, ਫਿਰ ਆਪਾਂ ਲਾਗੇ ਰਹਿ ਜਾਣਾ।
ਆਹੋ, ਇਹ ਚੀਜ਼ ਦਾ ਨੁਕਸਾਨ ਅਸੀਂ ਵੇਖ ਚੁੱਕੇ ਆ ਵੀ ਕੀ ਭਾਅ ਵਿਕਦੀ ਆ। ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਆ ਆਪਾਂ ਉੱਥੇ। ਇਹਦਾ ਪਹਿਲਾਂ ਕਛਹਿਰਾ ਬਣਾ ਲੈ ਲਈਏ, ਫਿਰ ਆਪਾਂ ਚੱਲਦੇ ਆ ਉੱਧਰ।
ਉਧਰ
ਕਿੱਧਰ? ਬੰਬੀ ਤੇ। ਪਤਾ ਨਹੀਂ ਇਹ ਕੀ ਕੀ ਕਰਦੇ ਨੇ, ਕਦੇ ਉਧਰ ਵੜ ਜਾਂਦਾ, ਕਦੇ ਉਧਰ ਵੜ ਜਾ।
ਆ ਤੇ ਦੋ ਸਕੂਟਰੀਆਂ ਦੇ
ਲਿਆ ਦੋ ਸਕੂਟਰੀਆਂ ਦੇ ਲੱਗਦੇ ਆ ਸਾਰੇ, ਸੱਦੋ ਫਟਾਫਟ ਕਰੋ, ਗਰਮੀ ਬੜੀ ਆ। ਮੇਰੇ ਬਹੁਤ ਮਤਲਬ ਕਿ ਆਹੋ ਸਮਝ ਗਏ ਹੋਣੇ ਤੁਸੀਂ। ਉਹ ਬੱਲੇ, ਘਰ ਨਹੀਂ ਕੋਈ ਹੈ? ਇਹ ਕਿੱਦਾਂ ਹੋ ਸਕਦਾ ਓਏ, ਘਰ ਨਹੀਂ ਕੋਈ?
ਆ ਗਿਆ ਆਪਾਂ
ਅੱਛਾ ਤੂੰ ਹੈਗਾ ਵਾ, ਲੈ ਫਿਰ ਤੇ ਗੱਲ ਹੀ ਕੋਈ ਨਹੀਂ। ਭਾਲਾ ਕੱਲਾ ਹੀ ਆ ਘਰੇ ਅੱਜ, ਵੇਖ ਲੋ। ਮੈਂ ਤੁਹਾਨੂੰ ਕਹਿਣ ਨਾ ਭਾਲਾ ਨਾ, ਭਾਲੇ ਦੀ ਮੰਮੀ ਛੱਡ ਕੇ ਚੱਲ ਜਾਂਦੀ ਭਾਲੇ ਨੂੰ ਹਰ ਵਾਰੀ। ਇਹ ਇਦਾਂ ਹੀ ਕਰਦਾ ਵਾ।
ਜੇ ਤੇ ਚਾਹੇ
ਚੱਲ ਐ ਹਾਂਜੀ ਜੀ, ਚੱਲ ਐ ਮਾਮਾ ਇਹਦਾ ਇਹਦਾ ਵਿਆਹ ਕਰਨ ਨੂੰ ਬੜਾ ਮਨ ਜੇ ਭਾਲੇ ਦਾ। ਭਾਲਾ ਨਾ ਮੈਂ ਇਹਦਾ ਵਿਆਹ ਕਰ ਦੋ ਫਟਾਫਟ।
ਉਹ ਆਇਆ ਭਰਾਵਾ,
ਹੈ ਭਾਲੇ, ਭਾਲੇ ਵਿਆਹ ਕਰਾਉਣਾ ਈ?
ਆਹੋ
ਉਹ ਸੰਨੀ, ਸੰਨੀ ਭਾਲੇ ਵਿਆਹ ਕਰਾਉਣਾ ਈ?
ਆ ਆਉਣ ਡਿਆ ਵਾ।
ਵਿਆਹ ਕਰਾਉਣਾ ਈ? ਬੜਾ ਕਾਲਾ ਹੀ ਵਿਆਹ ਕਰਨੇ, ਬਹੁਤ ਕਾਲਾ ਹੀ ਵੇ ਕਿੱਦਾਂ ਲੱਗਾ ਫੋਨ ਤੇ।
ਆਹੋ,
ਭਾਲਾ ਬਹੁਤ ਕਾਲਾ ਜੇ ਵਿਆਹ ਕਰਾਉਣ ਨੂੰ। ਉਹ ਵੇਖੀ ਕਿਤੇ ਉੱਤੇ ਵੇਂਦਾ ਵੇਂਦਾ ਥੱਲੇ ਠੇਡਾ ਨਾ ਲੱਗ ਜੇ।
ਤੂੰ ਆਇਆ ਉਹ ਦੁੱਧ ਦੀ ਲੋੜ ਨਹੀਂ ਆ, ਦੁੱਧ ਦੀ ਲੋੜ ਨਹੀਂ ਆ। ਆਇਆ ਤੂੰ,
ਐ ਭਾਲੇ ਹੋਣਾ ਦਾ ਕਮਰਾ ਬਾਬਾ ਠੰਡਾ ਹੀ ਯਾਰ ਹੈ।
ਉਹ ਆਇਆ ਤੂੰ ਬਾਹਰ। ਮੇਰੀ ਗੱਲ ਸੁਣ, ਤਾਂ ਮੈਨੂੰ ਪੁੱਛ ਕੋਈ ਨਿੱਕੀ ਜਿਹੀ ਬਾਲਟੀ ਹੈਗੀ ਘਰੇ?
ਛੇਤੀ ਕਰ। ਉਹ ਕਸ਼ਹਿਰਾ ਬਣਾ ਲੈ ਬਾਲਟੀ, ਕਿੱਡਾ ਕੱਪੜੇ ਧੋਣ ਚੱਲਣਾ ਉੱਥੇ ਤੂੰ।
ਨਿੱਕੀ ਬਾਲਟੀ ਹੈਗੀ ਆ? ਮੁਝੇ ਛਾਣ ਲਾਉਣਾ,
ਚਲੋ ਵੀ ਅਸੀਂ ਤੁਹਾਨੂੰ ਮਿਲਦੇ ਹਾਂ ਹੁਣ ਬੰਬੀ ਤੇ ਜਾ ਕੇ।
ਛਾਣ ਲਾਉਣਾ।
ਉੱਥੇ ਜਾਂਦੇ ਕਿਤੇ ਬੱਤੀ ਨਾ ਬੰਦ ਹੋ ਜੇ, ਜੇ ਬੱਤੀ ਬੰਦ ਹੋ ਗਈ ਫਿਰ ਸਿਆਪਾ ਪੈ ਗਿਆ। ਹਾਂ ਸਾਹ ਪੈ ਜਾਣਾ ਜੇ ਬੱਤੀ ਬੰਦ ਹੋਈ ਨਹੀਂ ਜੇ।
ਚਾਰ ਬਾਹਰ
ਐਂਡ ਤੱਕ ਬਣੇ ਰਹਿਣਾ ਵਲੌਗ 'ਚ। ਅਸੀਂ ਸ਼ਰਦਾਈ ਵੀ ਬਣਾਉਣੀ ਉੱਥੇ ਜਾ ਕੇ, ਨਜ਼ਾਰਾ ਪੂਰਾ ਚੱਲੂਗਾ।
ਸੁਨਹਿਰੇ ਵਿੱਚ ਲਾ ਲਾਂਗੇ ਛਾਣਾ ਹਨਾ।
ਮੈਂ ਜੇ ਚ ਗਏ ਉਹ ਚ ਬਣਾ ਲੈਣੇ ਯਾਰ, ਤੂੰ ਗੱਲ ਕਰ। ਠੀਕ ਹੈ ਜੀ, ਐਂਡ ਤੱਕ ਬਣੇ ਰਹਿਣਾ ਵਲੌਗ 'ਚ, ਮੈਂ ਬਾਰ-ਬਾਰ ਕਹਿ ਰਿਹਾ।
ਬਾਲਟੀ ਨਹੀਂ
ਐਂਡ ਤੱਕ ਵਲੌਗ ਨੂੰ ਦੇਖਿਆ ਕਰੋ, ਫੇਰ ਕਮੈਂਟ ਕਰਿਆ ਕਰੋ। ਐਵੇਂ ਅੱਧ ਵਿੱਚ ਘਰ ਦੇ ਕਮੈਂਟ ਤੇ ਕਮੈਂਟ ਹੋ ਗਏ। ਵੈਸੇ ਤੇ ਕਮੈਂਟ ਆਉਂਦੇ ਨਹੀਂ ਮੈਨੂੰ ਕੋਈ, ਵੈਸੇ ਤਾਂ ਮੈਨੂੰ ਕੋਈ ਕਮੈਂਟ ਆਉਂਦਾ ਨਹੀਂ, ਪਰ ਇਹ ਆ ਵੀ ਗੱਲ ਇੱਥੇ ਮੁੱਕਦੀ ਆ ਵੀ ਯਾਰ ਵੇਖਿਆ ਜ਼ਰੂਰ ਕਰੋ ਲਾਸਟ ਤੱਕ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਯਾਰ ਚੈਨਲ ਨੂੰ।
ਆ ਪਾਲਾ ਇੱਥੇ ਠੀਕ ਆ।
ਵੇਖ ਕੇ ਭੱਜ ਜਾਂਦੇ ਤੁਸੀਂ, ਹੱਦ ਹੋਈ ਹੈ ਯਾਰ, ਹੱਦ ਹੋਈ ਤੁਹਾਡੇ ਵਾਲੀ।
ਕਸ਼ਾ ਲੈ ਲਈਏ।
ਜੀ।
ਉਹ ਤਾਂ ਮੈਂ ਮੈਂ ਤਾਂ ਉਹ ਉਹ ਤੇ ਚੱਲ ਗਿਆ, ਮੈਂ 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 ਫੋਟੋ ਕਰੀ ਆ।
ਸਾਡੇ ਗੋਰਾ ਤੇ ਧਾਮੀ ਜੀ ਵੀ ਆ ਚੁੱਕੇ ਨੇ। ਲੈਣ ਦਾ ਸਲੋਤਰ ਇਹਨਾਂ ਨੇ, ਵੇਖੋ ਸਲੋਤਰ ਸੁੱਖ ਨਾਲ ਵਾਹਵਾ ਹੀ ਤਕੜਾ ਲਿਆਂਦਾ।
ਮੈਂ ਘਰੇ ਨਹੀਂ ਮੈਂ ਪੁੱਛਦਾ ਇਹਨੂੰ ਫੋਨ ਕਰਕੇ।
ਕਿੰਨੇ ਫੁੱਟ ਆ? ਤਿੰਨ ਚਾਰ ਫੁੱਟ, ਚਾਰ ਫੁੱਟ ਦਾ ਹੀ ਆ, ਚਾਰ ਫੁੱਟ ਦਾ ਸਲੋਤਰ ਲੈ ਕੇ। ਸੁਨਹਿਰਾ ਕਿੱਥੇ ਆ?
ਠੀਕ ਆ, ਸੁਣਾ ਸਕੂਟੀ 'ਚ ਪਿਆ।
ਅਹ ਜਿਉਂਦਾ ਰਹਿ, ਮੁੰਡੇ ਨੇ ਸੁਨਹਿਰਾ ਸਕੂਟਰੀ ਤੇ ਰੱਖਿਆ। ਗੋਰੇ ਸ਼ਾਹ, ਚੱਲੀਏ ਫਿਰ। ਕਿਹੜੇ ਬੰਦੇ ਟਿਕਣ ਦੇ ਤੁਸੀਂ?
ਚਲੋ ਦੱਸੋ ਦੋ ਆਏ
ਅਮਰ ਕਿੱਥੇ ਆ? ਅਮਰ
ਕਿਹੜੇ ਬੰਦੇ ਨੂੰ ਡਿੱਕਣ ਦੇ ਤੁਸੀਂ?
ਕਰ ਦਈਏ ਫੋਨ। ਬੰਦੇ ਪਹਿਲਾਂ ਤਿਆਰ ਕਰੀਏ ਪਹਿਲਾਂ ਸਾਰੇ।
ਬੰਦੇ ਫੋਨ ਕਰੋ, ਫੋਨ ਜਿਹਨੂੰ ਕਰਨਾ ਫੋਨ ਕਰੋ, ਫਟਾਫਟ ਕਰੋ।
ਅਮਰ ਨੂੰ ਫੋਨ ਕਰੋ, ਮੈਨੂੰ ਕਹੇ ਪਹੁੰਚੋ ਇੱਥੇ।
ਪਾਲੇ ਛੇਤੀ ਕਰ ਯਾਰ, ਕੀ ਕਰਨੇ ਆ ਤੂੰ, ਇਦਾਂ ਨਾ ਕਰ ਯਾਰ।
ਮਹਾਰਾਜ ਉਹਨੇ ਕਬਰਾ ਆਣ ਲੱਗਾ, ਫੇਰ ਹੀ ਚੱਲਦੇ ਆ, ਕੋਨੇ ਆ ਚੱਲਦਾ ਫਿਰ।
ਓਹੋ, ਇਹ ਇਹ ਕੰਮ ਬੜਾ ਮਾੜਾ, ਜਦੋਂ ਲੇਟ ਹੋ ਜਾਂਦਾ ਬੜੀ ਖਿੱਚ ਚੜ ਗਈ ਜੇ ਆ ਬੰਦੇ ਆ।
ਉਦਾਂ ਉਦਾਂ
ਹੈਲੋ, ਕਿੱਥੇ ਆ?
ਉਹ ਮੈਂ ਹੈ ਤੇ ਮੈਂ ਵੀ ਬੜਾ ਲੇਟ ਹਾਂ, ਤੇ ਖਿੱਚ ਬੜੀ
ਕਮਾਈ ਉਦਾਂ ਨਾ ਇਹ ਤਿਆਰ ਨਹੀਂ ਹੁੰਦਾ, ਠੀਕ ਆ?
ਚੱਲ ਆਇਆ, ਚੱਲ ਹੋ ਗਿਆ।
ਇਹਨੂੰ ਜੇ ਤਿਆਰ ਕਰ ਲਈ ਨਾ, ਤੁਹਾਨੂੰ ਵੇਖੋ ਸਾਨੂੰ ਗੱਲਾਂ ਕਰਨ ਦਿਆ ਜੇ ਕਿ ਤੁਸੀਂ ਲੇਟ ਜੇ।
ਹੁੰਦਾ ਹੁੰਦਾ ਵਾ। ਵੱਡੇ ਹੁੰਦਾ ਫਾਇਦਾ ਇਹੋ ਆ, ਇਹਨਾਂ ਸਾਰਿਆਂ ਨਾਲੋਂ ਵੱਡਾ ਮੈਂ ਹੀ ਆ, ਵੱਡੇ ਹੁੰਦਾ ਫਾਇਦਾ ਇਹੋ ਆ। ਗੱਲਾਂ ਕਿੰਨੇ ਕਰਨੀਆਂ ਨਹੀਂ ਕਰਨੀਆਂ ਇਹਨੇ ਤਾਂ ਚਪੇੜਾਂ ਖਾਣੀਆਂ ਤੇ ਮੇਰੇ ਕੋਲ ਹੈ। ਕਿੰਨੇ ਖਾਣੀਆਂ? ਕਿੰਨੇ ਖਾ ਤੂੰ ਖਾਣੀਆਂ ਵਾ? ਤੂੰ
ਕੁਕੜੀ।
ਇਹਦੇ ਮੈਂ ਖੰਭ ਖਿਲਾਰ ਦੇਣੇ ਆ, ਇਹਦੇ ਮੈਂ ਖੰਭ ਖਿਲਾਰ ਦੇਣੇ ਆ। ਕੁੱਕੜੀ ਤੈਨੂੰ ਮੈਂ ਕਹਿੰਦਾ ਪੱਕ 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 ਬੰਦ ਕਰਿਆ, ਤੈਨੂੰ ਮੈਂ ਦੱਸਾਂ। ਤੇ ਆ, ਮੈਂ ਮੈਂ ਤੈਨੂੰ
ਤੂੰ ਟਾਈਮ ਨਾਲ ਪਾ ਇਹਨਾਂ ਨਾਲ ਬਕਵਾਸ ਬਕਵਾਸ ਨਾ ਕਰ ਬੋਦੀ।
ਬਾਬਾ ਬਾਬਾ ਬਾਬਾ
ਦੱਸਣ ਆਈ ਹਾਂ, ਮੈਂ ਤੇ ਤੋਂ ਵੱਡਾ ਹੀ ਹਾਂ, ਮੇਰਾ ਬਣਦਾ ਮੈਂ ਤੇ ਚੰਡਾ ਵੀ ਛੱਡ ਸਕਦਾ ਹੀ।
ਆ ਮਾਰੇ ਦੇ ਸਿਰ 'ਚ।
ਉਹ ਪੈ
ਉਹ ਨਹੀਂ ਨਹੀਂ, ਕੁੱਕੜੀ ਮਾਰ ਕੇ ਕੁੱਕਰ 'ਚ ਨਹੀਂ ਪਾਉਣੀ, ਅਸੀਂ ਕੁੱਕੜੀ ਰੱਖਣੀ ਕੋਲ।
ਆਏ ਮਾਰੇ ਦੇ।
ਸਵੇਰੇ ਬਾਂਗ ਕੇ, ਸਵੇਰੇ ਟਾਈਮ ਸਿਰ ਬਾਂਗ ਕੇ ਨਹੀਂ ਦੇਣੀ, ਇੰਨੇ ਹੀ ਦੇਣੀ ਆ।
ਓਏ ਓਏ, ਇਹ ਕਿਹੜੇ ਅੰਡੇ ਦਿੰਦੀ ਆ?
ਬਾਗ ਬਾਗ ਗੈਪ ਕਰ ਦਿਆ ਕਰੋ ਨਾ।
ਹਾਂ, ਇਹ ਵੀ ਗੱਲ ਸਹੀ ਹੈ।
ਆਹ ਖਰਚਾ ਕਿਹਨੇ ਕੀਤਾ ਵਾ?
ਸਾਰਾ ਪੈਸੇ।
ਇਹਨੇ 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 ਕੀਤਾ ਹੀ।
ਚੁੱਕੀ।
ਕਮੇਟੀ ਚੁੱਕੀ ਪੱਕਾ ਇਹਨਾਂ ਨੇ।
ਇਹਨੇ
ਮੇਰੀ ਸੁਣ ਲੈ ਗੱਲ, ਤਾਂ ਮੈਨੂੰ ਨਾ ਨਹੀਂ ਗੱਡੀ ਨੇ ਕਿਹਾ ਇਹ ਤੇ ਮੈਂ ਵੇਖਣਾ ਹੀ ਆ।
ਕਮੇਟੀ ਨਹੀਂ, ਕਮੇਟੀ ਨਹੀਂ ਚੁੱਕੀ, ਕਮੇਟੀ ਨਹੀਂ ਚੁੱਕੀ ਮਾਮਾ।
ਜੇ ਬੋਰੀ ਗੱਲ ਆ ਤੇ ਬਦਾਮ ਆ ਤੇ ਫੜ ਸਕਦਾ, ਤੂੰ ਖਾ ਨਹੀਂ ਸਕਦਾ, ਤੂੰ ਖਾ ਦੇ ਤੂੰ ਮਰ ਜਾਣਾ ਹੀ।
ਇੱਧਰ ਕਮੇ ਕਮੇਟੀ ਨਹੀਂ ਚੁੱਕੀ ਸ਼ਦਾਈ, ਇੰਨੇ ਕੇ ਬਦਾਮ ਲਿਆਉਣ ਲਈ ਬੈਂਕ ਤੋਂ ਲੋਨ ਲੈਂਦੇ ਜੇ।
ਕਰਜ਼ਾ ਚੁੱਕਿਆ ਸੰਨੀ।
ਆਹ ਬਦਾਮ ਆਹ ਬੰਦੇ ਨੂੰ ਕੱਲੇ
ਇਹ
ਭਰਾਵਾ
ਸੰਗਲ ਨਹੀਂ ਕਿਹਾ, ਇਹ ਵਰਤਨ ਲਈ ਨਹੀਂ ਗਿਆ, ਕਿਤੇ ਖਾਇਓ ਨਾ, ਕਿਤੇ ਕੁਝ ਹੋ ਜਾਊਗਾ।
ਇਹ ਹੁਣ ਇਹ ਹੁਣ ਨਾ ਮੈਨੂੰ ਪਤਾ ਵਾ ਕਿ ਇਹ ਮੈਂ ਕਿੱਦਾਂ ਖਰਚਾ ਲਾਉਣਾ ਵਾ, ਠੀਕ ਹੈ ਨਾ?
ਉਹ ਅੰਨਾ ਲੱਗਣ ਦਿਆ ਈ, ਉਹ ਅੰਨਾ ਅੰਨਾ ਲੱਗਣ ਦਿਆ, ਅੰਨਾ ਲੱਗਣ ਦਿਆ ਈ।
ਅੰਨਾ ਬਾਪ। ਨਹੀਂ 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 ਨਹੀਂ,
ਅੰਨੇ ਹੋ ਜਾਂਦੇ ਖਾ ਕੇ।
ਤੁਹਾਡੀ ਬਣੀ ਹੋਵੇ,
ਅੱਖਾਂ ਬਣਵਾਈਆਂ।
ਅੰਨਾ ਹੀ ਲੱਗਿਆ। ਮੈਂ ਵੇਖਿਆ ਅਚਾਨਕ, ਮੈਂ ਆਹ ਕੌਣ ਆ ਉਹ ਲਾਗੇ ਖਲੋਤਾ ਵੇ। ਉਹ ਉਹ ਜਮਾ ਹੀ ਗੰਦਾ ਲੱਗਣ ਡਿਆ। ਇੱਧਰ ਆਇਆ
ਓਏ ਇਧਰੋਂ ਵੇਖ।
ਨਹੀਂ ਨਹੀਂ, ਉਹ ਉਹ ਵਾਲੀ
ਇਹ ਰਾਮ ਰਹੀਮ ਵਾਲੀ ਗੁਫਾ
ਇੱਧਰ।
ਗੋਰੇ ਗੋਰੇ ਤੇਰੇ ਵਾਲੀ ਵਾਲੀ ਕਿੱਥੇ ਆ?
ਉਹ ਘਰੇ ਪਈ ਹੈ।
ਉਹ ਵਾਲੀ ਬੜੀ ਸੋਹਣੀ ਲੱਗਦੀ ਮੰਮਾ,
ਕਿਹੜੀ ਵਾਲੀ?
ਇਹ ਰਾਮ ਰਹੀਮ ਵਾਲੀ ਗੁਫਾ, ਉਹ ਜਿਹੜੀ ਤੈਨੂੰ ਵਿਖਾਈ ਸੀ।
ਬਰੌਨ ਜੀ।
ਅੱਛਾ, ਉਹ ਆਹੋ, ਜਿਹੜੀ
ਉਹ।
ਹਾਂ, ਉਹ ਬੜੀ ਸੋਹਣੀ।
ਉਹਨੇ ਉਹ ਜਿਹੜੀ ਉਹਨੇ ਵਿੱਚ ਵੀਡੀਓ ਚਲਾਈ ਆ।
ਆਹੋ ਆਹੋ ਆਹੋ, ਉਹ ਉਹ ਬੜੀ ਸੋਹਣੀ ਉਹ।
ਆਹੋ, ਵੀਡੀਓ ਚਲਾਈ ਉਹਨੇ, ਵੇਖੀ ਮੈਂ, ਉਹ ਵਧੀਆ ਲੱਗਣ ਦੀ।
ਲਓ ਜੀ, ਅਸੀਂ ਨਿਕਲ ਚੁੱਕੇ ਆ ਘਰੋਂ। ਹੁਣ ਵੇਖਦੇ ਆ ਵੀ ਉੱਥੇ ਬੱਤੀ ਆਉਣ ਵੀ ਦੀ ਹੈ ਕਿ ਨਹੀਂ, ਵਾਪਸ ਨਾ ਆਉਣਾ ਪੈ ਜੇ।
ਕਿੱਥੇ ਕਿੱਥੇ ਡੇਰੇ ਲੱਗਦੇ ਆ ਆਪਣੇ?
ਡੇਰੇ ਵੇਖੋ ਕਿੱਥੇ ਲੱਗਦੇ ਆ। ਇੱਕ ਸਲੋਪਰ ਲੈ ਲਿਆ ਵਾ ਤੇ ਸੁਨਹਿਰਾ ਥੱਲੇ ਆ ਟਾਇਰ 'ਚ, ਮਤਲਬ ਥੱਲੇ ਰੱਖਿਆ ਉਹਨੇ ਸਕੂਟਰੀ 'ਚ।
ਨਿਕਲਣ ਦੀ ਗੱਲ ਹੀ, ਨਿਕਲ ਹੀ ਗਏ ਆ।
ਓਏ ਸਹੀ ਦਮ ਕਰ।
ਤੇ ਗੱਲ ਏਦਾਂ ਵਾ, ਹੁਣ ਵੇਖਣੀ ਪੈਣੀ ਵੀ
ਉਹਦੇ ਕੋਲ ਜਾਣ ਦੇ ਪਹਾੜੀ ਕੋ ਸਮਾਨ ਲਈਏ।
ਉੱਥੇ ਬੰਬੀ ਚੱਲਦੀ ਕਿ ਨਹੀਂ ਚੱਲਦੀ।
ਹੁਣ
ਜੇ ਚੱਲਦੀ ਹੋਈ, ਬੱਤੀ ਆਈ ਹੋਈ, ਫੇਰ ਤਾਂ ਠੀਕ ਆ, ਫੇਰ ਤਾਂ ਅਸੀਂ ਪੂਰੇ ਨਜ਼ਾਰੇ ਲਵਾਂਗੇ। ਜੇ ਨਹੀਂ ਆਈ ਫਿਰ ਵਾਪਸ ਆ ਜਾਵਾਂਗੇ। ਹੋਰ ਕੀ ਹੋਊਗਾ, ਹੋਰ ਕੀ ਹੋਊਗਾ?
ਨਹੀਂ, ਫਿਰ ਧਾਰੀਵਾਲ ਦੀ ਨਹਿਰ ਜਾਣਾ ਪੈਣਾ ਸਾਨੂੰ।
ਕੱਛੇ ਸੁੱਕੇ ਵਾਪਸ ਆ ਜਾਣਗੇ, ਗਿੱਲੇ ਨਹੀਂ ਆਉਂਦੇ।
ਨਹੀਂ ਨਹੀਂ, ਧਾਰੀ ਧਾਰੀਵਾਲ ਦੀ ਨਹਿਰ ਜਾਣਾ ਪੈਣਾ, ਜਾਵਾਂਗੇ।
ਇਹਦੇ ਕੋਲ ਜਾਣ।
ਆਹੋ, ਧਾਰੀਵਾਲ ਦੀ ਛੱਡ, ਤੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗੁਰਦੁਆਰੇ ਲੈ ਜਾਂਦੇ ਆ ਤੇ ਲਾਣੀ ਸਰੋਵਰ ਚ।
ਆਇਓ
ਤੇ ਕਿੱਥੇ ਬੈਠੇ ਇੱਧਰ ਨੂੰ ਮੁੜਨਾ, ਇੱਧਰ ਨੂੰ।
ਬਾਂਹ ਦੇ,
ਆਇਓ।
ਓਏ ਮਾਮਾ ਭਾਟਿਆ ਰਹਿ ਗਿਆ।
ਬਾਂਹ ਦੇ, ਬਾਂਹ ਕੰਮ ਕੱਚਾ ਐਦਾਂ ਐਦਾਂ। ਉਹ ਸਟੈਪ ਕਿਹੜਾ ਸੀ?
ਕਿੱਥੇ ਪਹੁੰਚੇ ਹੋ?
ਇੱਕ ਗੱਲ ਤੇ ਅਸੀਂ ਚੱਲੇ ਤੇ ਵੈਸੇ ਹੈਗੇ ਆ ਆਪਾਂ।
ਵੇਖੋ ਮਾਤਾ
ਹੁਣ ਤੇ ਮੋਟਰਸਾਈਕਲ ਦੂਜਾ ਆ ਗਿਆ।
ਇੱਕ ਫੋਰਚੂਨਰ ਜੇ।
ਉਹ ਭਰਾ ਕਿਤੇ ਐਟਮ ਨਾ ਪੈ ਜੇ ਭਲਾ ਕਿਹੜੀ ਅੱਗੋਂ ਮੰਮਾ ਬੰਬੀ ਬੰਦ ਹੋਈ ਤੇ ਐਟਮ ਪੈਣੀ,
ਕੀ ਹੈ?
ਐਟਮ ਪੈਣੀ ਕਿ ਬੰਬੀ ਬੰਦ ਹੋਈ ਤੇ।
ਨਾ ਨਾ, ਸ਼ੁਭ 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 ਇਹ ਕੀ ਕਹਿ ਗਿਆ?
ਠੀਕ ਹੈ, ਐਂਦਾ ਹੀ ਮਾਮ ਪਹੁੰਚ ਗਈ ਉੱਥੇ।
ਉਹ ਕਿੱਥੇ ਆ ਭਾਟੀਆ?
ਤੇਰੇ ਪੈਸੇ ਕਿੰਨੇ ਆ?
ਆਈ ਆਈ ਭਾਟੀਆ,
ਉਹ ਮੈਂ ਬਸ ਚਾਲੀ ਰੁਪਏ ਆ।
ਉਹ ਹੱਥ ਲੈ ਗਿਆ
ਆਈ ਆਈ ਆਈ। ਉਹ ਖਲਾਰ ਦੇ ਅਗਲਾ, ਸ਼ਾਮੇ ਖਲਾਰੀ ਇਹਨੂੰ, ਸੀਟ ਤੱਤੀ ਹੋਈ ਸਕੂਟਰੀ ਦੀ। ਚੱਲ ਇਹ ਲੈ ਗਿਆ ਸਮਾਨ।
ਕੋਈ ਨਾ ਕੋਈ ਨਾਲ ਆਪਾਂ ਕਿੰਨੇ ਹੋਣੇ ਆ?
ਪੈਸੇ ਹੈਗੇ ਨਾ ਤੇਰੇ ਕੋਲ?
ਹੁਣ ਮਿਲਦੇ ਆ ਉੱਥੇ ਜਾ ਕੇ। ਜਾਂਦੇ ਜਾਂਦੇ ਓਏ ਨਾ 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 ਨਾ, ਜਾਂਦੇ ਜਾਂਦੇ ਮੁੰਡੇ ਨੇ ਵੇ ਚੁੱਕ ਪਵਾ ਲਈ।
ਇਹ ਤੁਸੀਂ ਕਹਿੰਦੇ ਜੇ
ਮੈਂ ਚੱਲ ਸਿੱਧਾ ਉਹ ਠੁੱਡ ਮਾਰ ਕੇ ਚੁੱਕ ਕੱਢ ਦਿੰਦਾ ਨਾ ਮੈਂ।
ਇੱਕ ਪਾਣੀ ਦੀ ਬੇੜੀ ਤੇ ਰੱਖ ਦੇ, ਗਰਮੀ ਬੜੀ ਹੈ। ਲੈ ਉਹਦੇ ਮੈਂ ਸੱਚੀ ਰੱਖ ਦੇਣੀ ਆ।
ਵੇਖੋ ਭਾਈ, ਅਸੀਂ ਤੇ ਐਨ ਕੁੱਲ ਮਿਲਾ ਕੇ ਦੁਕਾਨ ਤੋਂ ਗਲਾਸ ਵੀ ਲੈ ਲਏ ਆ। ਠੀਕ ਆ ਜੀ, ਤੇ ਬਸ ਹੁਣ ਚੱਲੇ ਆ।
ਫ੍ਰੀ ਫ੍ਰੀ ਕਰਦੀ ਹੈ।
ਉਹ ਚੱਲ ਪੋ ਭਰਾ, ਤੇ ਬੰਬੀ ਬੰਦ ਨਾ ਕਰ ਦੇਣ ਅਗਲੇ, ਬੱਤੀ ਛੇਤੀ ਕੱਟ ਦਿੰਦੇ ਜੇ।
ਮੈਂ ਦੇਣ ਦੇ ਮੁੰਡਿਆ ਮੁੜ ਕੇ।
ਪਤਾ ਨਹੀਂ ਕੀ ਲੱਭਣ ਦੇ ਜੇ, ਸਾਨੂੰ ਪਿੱਛੇ ਛੱਡ ਕੇ ਤੇ ਆਪ ਗਾਂਹ ਗਾਂਹ ਭੱਜਣ ਦੇ ਜੇ। ਉਹ ਜਾਂਦੇ ਮੁੰਡੇ ਆਂਦੇ, ਕੋਈ ਚੱਲਦੀ ਵੇਖੀ ਆ ਬੰਬੀ। ਬਾਕੀ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਕਾਕਾ ਬੰਦ ਹੋਣੀ ਆ ਬੰਬੀ, ਪਰ ਮੰਨਦਾ ਨਹੀਂ। ਸਾਰੀਆਂ ਬੰਦ ਨਿਕਲੀਆਂ। ਹੁਣ ਬੰਦਾ ਉੱਥੇ ਕੀ ਕਰੇ? ਠੰਡਾ ਪਾਣੀ ਪੀ ਮਰੇ ਹੈ, ਲਾਦੇ ਨਹੀਂ ਇਹ। ਚਲੋ ਕੋਈ ਨਹੀਂ, ਵੇਖਦੇ ਆ, ਉਮੀਦ ਤੇ ਜਾਗੀ ਇੱਕ, ਵੇਖਦੇ ਆ ਕੀ ਭਾਅ ਵਿਕਦੀ ਹੈ। ਘੁੰਮਣੀ ਲਾ ਕੇ ਆਏ ਆ, ਪਰ ਆਏ ਹਾਏ ਇੱਥੇ ਘੁੰਮਣੀ ਲੱਭਣਾ, ਉਹ ਘੁੰਮਣੀ। ਪਰ ਇਹ ਵੀ ਆਸਾਂ ਉਮੀਦਾਂ ਤੇ ਪਾਣੀ ਪੈ ਰਿਹਾ ਹੈ। ਸਤਿਗੁਰੂ ਮਹਾਰਾਜ ਨੇ ਅੱਜ ਸਾਰੀਆਂ ਬੰਬੀਆਂ ਬੰਦ ਰੱਖੀਆਂ। ਉਹ ਉੱਥੇ ਹੈਗੀ ਕਹਿੰਦੇ, ਉੱਥੇ ਹੈਗੀ ਕਹਿੰਦੇ, ਪਤਾ ਨੀ ਹੁਣ ਕਿੱਥੋਂ ਆ, ਇੱਥੋਂ ਆ ਕਿ ਉੱਥੋਂ ਆ। ਦੇਖੋ ਭਾਈ, ਜਿਹੜੀ ਬੰਬੀ ਤੇ ਅਸੀਂ ਜਾਣਾ ਸੀ ਉਹ ਬੰਬੀ ਤੇ ਬੰਦ ਆ, ਉੱਧਰਲੀ ਸਾਈਡ ਤੇ ਬੱਤੀ ਬੰਦ ਆ। ਤੇ ਆਹ ਬੰਦੇ ਘਲਾਏ ਆ, ਇੱਕ ਬੰਬੀ ਚੱਲਦੀ ਤੇ ਜ਼ਰੂਰ ਆ, ਪਰ ਉਹ ਬੰਦੇ ਚਲੋ ਸਤਿਗੁਰੂ ਮਹਾਰਾਜ ਦੀ ਮਿਹਰ ਨਾਲ ਚੰਗੇ ਹੀ ਨੇ ਜਿਨ੍ਹਾਂ ਦੀ ਬੰਬੀ ਤੇ ਹੁਣ ਆਏ ਆ।
ਤੇ ਜੇ ਤੇ ਚੱਲਣ ਦੀ ਆ ਤੇ ਫਿਰ ਤੇ ਓਏ ਹੋਏ ਹੋਏ ਮੁੰਡੇ ਭੰਗੜਾ ਪਾਉਣ ਲੱਗ ਪਏ, ਮਤਲਬ ਚੱਲਦੇ ਹੀ ਆ। ਜੇ ਤੇ ਚੱਲਣ ਦੀ ਆ ਫਿਰ ਤੇ ਠੀਕ ਆ, ਜੇ ਨਹੀਂ ਚੱਲਣ ਦੀ ਫਿਰ ਵੀ ਠੀਕ ਆ। ਫਿਰ ਤੇ ਘਰ ਚੱਲ ਜਾਂਗੇ, ਹੋਰ ਕੀ ਹੋਊਗਾ, ਠੰਡੇ ਪਾਣੀ ਨਾਲ ਨਹਾ ਲਾਂਗੇ, ਠੰਡੇ ਪਾਣੀ ਨਾਲ ਨਹਾ ਲਾਂਗੇ। ਚੱਲਣ ਦੀ ਭਾਈ, ਚਿੰਤਾ ਨਹੀਂ ਕਰਨੀ ਤੁਸੀਂ, ਚੱਲਣ ਦੀ ਆ। ਸਤਿਗੁਰ ਮਹਾਰਾਜ ਨੇ ਦੇਤਾ ਇੱਕ ਅੱਧਾ ਬੰਬੀ ਵਾਲਾ ਸਿਸਟਮ। ਬਾਕੀ ਚਲੋ। ਓ ਜੀ ਉਹ ਚੱਲਣ ਦੀ, ਚੱਲਣ ਦੀ ਆ, ਉਹ ਚੱਲਣ ਦੀ ਆ ਮੁੰਡੇ।
ਇਹ ਭਰਾ ਦੀ ਨਿਗਾਹ ਨਾ ਬਾਜ ਵੜ ਗਈ।
ਚੱਲ ਆਪਣਾ ਵੀ ਆਪਣਾ ਕੰਮ ਸੈੱਟ ਹੁਣ।
ਇਹਦਾ
ਵੇਖ ਲੋ, ਬੰਬੀ ਲੱਭਣ ਦੀ ਦੇਰ ਆ ਤੇ ਅਗਲੇ ਨੇ ਰਗੜੇ ਚਾਲੂ, ਰਗੜੇ ਚਾਲੂ ਵੀ ਕਰਦੇ।
ਮੁੰਡੇ ਆਨੰਦ ਲੈਣ ਆ ਗਏ ਆ।
ਅਗਲੇ ਨੇ ਕਹਿੰਦੇ ਨਾ ਦੇਰ, ਆਂਦੇ ਦੇਰੀ ਨਹੀਂ ਹੋਣ ਦੇਣੀ।
ਮਹਾਰਾਜ ਨੇ ਸਾਡੀ ਸੁਣੀ ਆ।
ਬੰਬੀ ਲੱਭਣ ਦੀ ਦੇਰ ਆ, ਵੇਖੋ ਐ ਬਹਿ ਗਏ ਰਗੜਾ ਲਾਉਣ ਨੂੰ। ਚੰਗੀ ਗੱਲ।
ਉਹ ਨਹੀਂ, ਕੋਈ ਗੱਲ ਨਹੀਂ ਯਾਰ, ਅਸੀਂ
ਵੇਖੋ ਲੋਕੇਸ਼ਨ
ਯਾਰ ਦੁੱਧ
ਸ਼ਰਧਾਈ ਬਣਾਉਣੇ ਅਸੀਂ ਚਾਹ ਚੜ ਜਾਣਾ ਯਾਰ ਅਸੀਂ ਉਦੋਂ।
ਚੈੱਕ ਕਰੋ ਕਿੱਡੀ ਵਧੀਆ ਐ, ਥਾਂ ਖੁੱਲਾ। ਪਰ ਇੱਕ ਗੱਲ ਮਾੜੀ ਆ ਵੀ ਇੱਥੇ ਦਰਖਤ ਨਹੀਂ ਕੋਈ, ਜੇ ਦਰਖਤ ਹੁੰਦਾ ਫਿਰ ਹੋਰ ਬਹਿਣ ਦਾ ਮਜ਼ਾ ਆਉਣਾ।
ਦੁੱਧ ਮਾਮਾ ਘਰ ਘਰ ਡੋੜਾ ਫਿਰਦਾ ਯਾਰ, ਸ਼ਰਦਾਈ ਬਣਾਉਣੀ ਜਾ ਪੀਂਦੇ ਤਾਈਆਂ ਆਪਾਂ ਗਲਾਸ ਵੱਧ ਲੈਂਦੇ ਆ, ਸਮਾਨ ਹੀ ਵੱਧ ਲੈਂਦਾ, ਗਲਾਸ ਲੈ ਲੈਂਦੇ।
ਫਿਰ ਚਲੋ ਇਹ ਵੀ ਠੀਕ ਆ ਵੈਸੇ, ਇੱਥੇ ਬਹਿ ਕੇ ਅਗਲੇ ਐ ਰਗੜਾ ਲਾਉਂਦੇ, ਬੰਬੀ ਦੇ ਨਜ਼ਾਰੇ ਲੈਣ ਦੇ, ਕੋਈ ਚੱਕਰ ਹੀ ਨਹੀਂ ਤੇ ਕੋਈ ਚੱਕਰ ਹੀ ਨਹੀਂ।
ਰਸਤਾ ਸੀੜੀ ਬਣਾਉਣੇ ਨਜ਼ਾਰਾ ਆਵੇ ਜਿਹੜਾ ਆਨੰਦ ਹੀ ਰਹੀਏ। ਉਹ ਦੁੱਧ ਲੈ ਆਈਏ ਸੋ ਗਾਈਆਂ ਵਾਧੂ ਆ।
ਮੁੰਡੇ ਮੁੰਡੇ ਦੇ ਨਜ਼ਾਰੇ ਲੈਣ। ਨਹੀਂ ਨਹੀਂ, ਤੁਸੀਂ ਪਾਣੀ ਦੀ ਬਣਾਓ ਅਜੇ, ਦੁੱਧ ਰਹਿਣ ਦੇ ਤੂੰ, ਦੁੱਧ ਨੂੰ ਨਾ ਪਹਿਲਾਂ ਵੇਖਣਾ ਸੀ ਨਾ।
ਪਾਣੀ ਪਾਣੀ ਠੀਕ ਹੈ।
ਉਹ ਲੈ ਆਉਣੇ, ਗਾਈਆਂ ਰੱਖੀਆਂ ਆਪਾਂ, ਗਾਈਆਂ ਆਪਣੇ ਕੇ ਪਈਆਂ, ਉਹ ਪਈ ਲੱਗੀਆਂ ਗਾਈਆਂ, ਜਾ ਕੇ ਚੋ ਦੇਣੇ ਆ, ਚੋ ਦਿੰਦੇ ਆ ਕੇ ਗਾਈਆਂ।
ਹੈਂ ਕੋਈ ਨਹੀਂ, ਕੋਈ ਨਹੀਂ, ਵੇਖ ਲੈਨੇ ਆ। ਉਹ ਇਦਾਂ ਬਣਾਓ, ਇਦਾਂ ਸਵਾਦ ਆਊਗਾ, ਮਜ਼ਾ ਆਊਗਾ।
ਆ ਪਾਣੀ ਕਿਹਨੇ ਪਾਇਆ ਵਾ? ਕਿੱਧਰ ਪਾਇਆ ਈ?
ਆਪੇ ਪਿਆ ਪਾਣੀ।
ਬੱਚੇ ਜੇ ਨਾ ਪਾਈ ਭੈਣ ਦੇ ਵੀਰਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਚੱਲ ਚੱਲ,
ਸਾਲਿਆ ਆ ਗਿਆ ਸੱਚੀ ਮੋਟਰ ਤੇ, ਉਹ ਵੇਖ ਲਓ।
ਕੋਈ ਨਹੀਂ, ਕੋਈ ਨਹੀਂ, ਬਣਾਓ ਤੁਸੀਂ, ਸ਼ਾਬਾਸ਼ ਸ਼ਾਬਾਸ਼, ਚੰਗੇ ਤਗੜੇ ਹੋ ਜਾਓ, ਤਗੜੇ।
ਮੈਂ ਵੀ ਤੂੰ ਗੱਲ ਕਰਨੀ ਆ।
ਮੈਂ ਕਰ ਲੈਣਾ ਗੱਲ ਯਾਰ।
ਕੋਈ ਗੱਲ ਨਹੀਂ, ਗੱਲ ਕਰ ਲਈ।
ਮੈਂ ਤਾਂ ਕਿਹਾ ਵੀਰ ਆਪਾਂ ਕਿਹੜਾ ਗਲਤ ਕੰਮ ਕਰਨਾ ਆ।
ਬਣਾ ਬਣਾਓ ਬਣਾਓ, ਸ਼ਾਬਾਸ਼ ਸ਼ਾਬਾਸ਼।
ਚੱਲ ਕਿਤੇ ਵੀਡੀਓ ਬਣਾ।
ਉਨਕਾ ਦਲ ਉਨਕਾ ਸਾਰਾ ਪੂਰੀ ਗੱਲ ਕਰ, ਦਲ ਦੇ ਬੰਦੇ ਹੀ ਆਪਾਂ।
ਓਏ ਦਲ ਪੰਥ ਨਹੀਂ ਵਿੱਚ ਲਿਆਈ ਜਾਂਦਾ, ਆਪਣੀ ਗੱਲ ਹੋਵੇ ਫਿਰ ਨੀ ਦਲ ਪੰਥ ਲਿਆਈ ਜਾਂਦਾ, ਜੇ ਦਲ ਪੰਥ ਦੀ ਗੱਲ ਹੋਵੇ ਫਿਰ ਦਲ ਤੇ ਕਹੀ ਜਾਂਦਾ। ਐਵੇਂ ਅਲਬੰਦ ਦਲ ਪੰਥ ਲਾਇਆ ਇਹਦੇ ਵਿੱਚ। ਸ਼ਾਬਾਸ਼ ਸ਼ਾਬਾਸ਼।
ਇੱਥੇ ਹੋਈ ਕੋ ਸਾਲ।
ਵੇਖ ਲੋ ਅਗਲੇ ਨੂੰ ਬੰਬੀ ਲੱਭੀ ਆ ਤੇ ਅਗਲੇ ਉਸੇ ਟਾਈਮ ਹੀ ਰਗੜਿਆਂ ਨੂੰ ਬਹਿ ਗਏ ਆ, ਉਸੇ ਟਾਈਮ ਹੀ। ਇਹਦੇ ਦੇਰੀ ਲਾਉਂਦੇ ਹੀ ਨਹੀਂ ਰਗੜੇ ਲਾਉਣ ਨੂੰ ਤੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਬੰਬੀ ਲੱਭਣੇ ਹਾਂ ਕੋਈ ਵੀ ਚੱਲਦੀ ਹੋਵੇ। ਪਰ ਇਹ ਵੀ ਮਹਾਰਾਜ ਵੱਲੋਂ ਇਹਨਾਂ ਨੂੰ ਦੇਣੀ ਬੜੀ ਆ ਤੇ ਸੋਲਰ ਸਿਸਟਮ ਲਵਾਇਆ ਇਹਨਾਂ ਨੇ।
ਨਾ ਹੁੰਦਾ ਕਿਤੇ ਫਤਿਹ ਮੇਰਾ ਯਾਰ ਏਦਾਂ ਦਾ ਹੀ ਆ।
ਚਲੋ ਚੰਗੀ ਗੱਲ ਆ, ਸੋਲਰ ਸਿਸਟਮ ਲਵਾਇਆ ਉਹਨਾਂ ਨੇ, ਆਪਣੀ ਬੰਬੀ ਆ, ਆਪਣੀ ਬਿਜਲੀ ਆ, ਜਿੰਨੀ ਮਰਜ਼ੀ ਮਤਲਬ ਜਿੰਨਾ ਚਿਰ ਮਰਜ਼ੀ ਚਲਾ ਕੇ ਰੱਖੋ।
ਨਹੀਂ ਯਾਰ, ਅਗਲੇ ਨੇ ਆਪਣੀ ਮੋਟਰ ਤੇ ਆ ਕੇ ਮਾਰਨਾ ਹੀ ਹੁੰਦਾ ਹੀ ਆਹੋ।
ਸਾਰੀ ਰਾਤ ਨਹੀਂ ਚੱਲਦੀ, ਸਿਰਫ ਦਿਨੇ ਦਿਨੇ ਚੱਲਦੀ ਆ। ਦਿਨੇ ਦਿਨੇ ਸਾਰਾ ਦਿਨ ਭਾਵੇਂ ਚਲਾ ਕੇ ਰੱਖੋ। ਆਪਣੀ ਇਹਨਾਂ ਦੀ ਮੋਟਰ ਆ, ਆਪਣਾ ਚੱਕਰ ਆ, ਕੋਈ ਚੱਕਰ ਨਹੀਂ ਇਹਨਾਂ ਨੂੰ।
ਉਹ ਈਡੀ ਲੈ, ਉਹ ਈਡੀ ਲੈ ਲੈ ਦੋਵੇਂ ਤੁਹਾਡੀ ਤੁਹਾਡੀ ਬਣੀ
ਤੇ ਵਧੀਆ ਗੱਲ ਆ ਵੀ ਚਲੋ ਸੋਲਰ ਸਿਸਟਮ ਲਾਇਆ ਉਹਨਾਂ ਨੇ।
ਗੋਰਾ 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 ਗੱਲਾਂ ਵੇਖੀ ਲੱਗੀ।
ਸੋਲਰ ਸਿਸਟਮ ਨਾਲ ਬਹੁਤ ਫਾਇਦਾ ਹੋ ਜਾਂਦਾ, ਇੱਕੋ ਵਾਰੀ ਪੈਸੇ ਲਾਉਣ ਦੀ ਲੋੜ ਪੈਂਦੀ ਹੈ, ਬਾਅਦ ਚੋਂ ਆਪਣੇ ਹਿਸਾਬ ਨਾਲ ਚਲਾਉਂਦਾ ਰਹੇ ਬੰਦਾ।
ਵਧੀਆ ਵਾ ਵੀ ਜਿਹੜਾ ਮਰਜ਼ੀ ਆ ਤੇ ਨਹਾ ਸਕਦਾ, ਪਰ ਸਾਰੇ ਬੰਦੇ ਦਾ ਆਪਣਾ ਆਪਣਾ ਹਿਸਾਬ ਹੁੰਦਾ ਵੀ ਸੁਭਾਅ ਹੁੰਦਾ ਵੀ ਕਿੱਦਾਂ ਕਿੱਦਾਂ ਦੇ ਬੰਦੇ ਆ ਬੰਦਿਆਂ ਤੇ ਵੀ ਕੋਈ ਕੋਈ ਗੁੱਸਾ ਨਾ ਕਰ ਜਾਣ ਜਾਂ ਕੁਝ ਵੀ ਆ ਜਾਂ ਬੋਲ ਨਾ ਦੇਣ ਕੁਝ। ਬਾਕੀ ਚਲੋ ਕੋਈ ਚੱਕਰ ਨਹੀਂ ਹੈ।
ਉਧਰ ਉਧਰ ਵੇਖ ਫੋਨ ਵੱਲ।
ਸਾਲੇ ਉਧਰ ਵੇਖ, ਉਧਰ ਕਿੰਨੇ ਘੁੱਟਣਾ ਹੈ।
ਗਾਹ ਕਰ ਅਮਨ।
ਲਓ ਬਈ, ਸ਼ੇਰਾਂ ਨੇ ਕਰ ਲਿਆ ਰਗੜਾ ਤਿਆਰ।
ਵਾਹ ਜੀ ਵਾਹ, ਕਿਹਦੇ ਮੁੰਡੇ ਕੀਤਾ ਤਿਆਰ ਆ ਕੀਤਾ ਜੀ ਕਬੱਡੀ ਦਾ ਹੀ ਪਾ ਲਿਆ ਕੱਪੜਾ।
ਟੂਰਨਾਮੈਂਟ ਕੋਈ ਟੂਰਨਾਮੈਂਟ।
ਛੇਤੀ ਕਰ ਯਾਰ।
ਉੱਥੇ ਉਹਨੇ ਕਪੜਾ ਪਾ ਲਿਆ ਜੀ।
ਉਹ ਜਾ ਓਏ, ਆ ਕੀਤਾ ਈ ਪੁੱਤ ਜੀਤਾ।
ਇਹਨਾਂ ਨਾਲ ਗਾਂ ਤਾਂ ਲਿਆ ਕਰੀਏ।
ਇਹਨੂੰ ਨਹੀਂ ਲਿਆ ਕਰਨਾ ਗਾਂ ਤੋਂ, ਉਹ ਤੇਰਾ ਆਉਣਾ ਕੈਂਸਲ ਹੀ ਗਾਂ ਤੋਂ ਓਏ। ਚੱਲ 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 ਕਰ, ਸ਼ਾਬਾਸ਼ ਸ਼ਾਬਾਸ਼।
ਆਪਾਂ ਤਲੇ ਹੀ ਹੁੰਦੇ ਉੱਧਰ ਵੇਖ।
ਐ ਮੁੰਡੇ ਨੇ ਲਾਤਾ ਸ਼ਾਨਾ, ਉਹ ਹੁਣ ਤਿਆਰੀ ਆ
ਹੋ ਗਿਆ ਹੋ ਗਿਆ ਠੰਡਾ।
ਇਹ ਸਾਡੇ ਵੱਲੋਂ ਕੀਤਾ ਹੈ ਓਏ, ਸਾਡੇ ਵੱਲੋਂ ਤਿਆਰ ਕੀਤਾ ਹੈ।
ਸਰਦਾਈ। ਓਏ ਹੋਏ, ਵੇਖੋ ਕਿੰਗੜੀ ਏ
ਆ ਵੇਖ, ਆ ਵੇਖ, ਆ ਵੇਖ।
ਅਕਾਲ
ਐ ਕਿੰਗੜੀ ਭਲਵਾਨ ਆਏ ਆ। ਓਏ ਉਹ ਕਿੱਧਰ ਗਿਆ ਈ? ਉਹ ਉਹ ਕਿੱਧਰ ਗਿਆ ਈ? ਉਹ ਉਹ ਵੀ ਲੱਗਾ ਈ ਐ।
ਓਏ ਓਏ, ਸਿਕਸ ਪੈਕ, ਸਿਕਸ ਪੈਕ।
ਬਹੁਤ ਵਧੀਆ, ਬਹੁਤ ਵਧੀਆ।
ਓਏ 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 ਓਏ,
ਅਕਾਲ।
ਓਏ ਹੋਏ, ਏਦਾਂ
ਦੱਸੇ ਨੂੰ ਦੱਸੇ, ਲਗਾ ਕੇ ਲਗਾ ਕੇ ਲਗਾ ਕੇ ਲਗਾ ਕੇ ਦੱਸਿਓ।
ਤੈਨੂੰ ਵੇਖ ਕੇ ਮੈਨੂੰ ਦਾਦੀ ਯਾਦ ਆਉਂਦੀ ਓ।
ਤੇਰੀ ਦਾਦੀ ਬੋਡੀ ਬਿਲਡਰ ਸੀ।
ਕੀ ਨਾਨੀ ਹੱਥ ਕਰਾਉਂਦੇ ਮੁੰਡੇ।
ਆਹਾ ਹਾ ਹਾ।
ਆਹ ਹਾ, ਤੁਹਾਡੀ ਬੁੰਡ ਮਾਰ ਗਈ।
ਲੋ ਜੀ, ਸ਼ਰਦਾਈ ਪੀ ਕੇ ਹਜਮ ਕਰਕੇ ਤਾਂ ਮੁੰਡਿਆਂ ਨੇ ਤੁਰਤਰੇ ਖੋਲ ਲਏ ਜੇ, ਦਸ ਰੁਪਏ ਦੇ ਤੁਰਤਰੇ ਹੈ ਜੀਤੇ।
ਉਹ ਪਰਨਾ ਲਾਈ ਏ ਸੰਨੀ।
ਉਧਰ ਵੇਖ, ਪਰਨੇ ਲਾਉਣ ਦੀ ਤਿਆਰੀ ਓ।
ਜੋ ਮਰਜ਼ੀ ਲਾਇਆ ਲਾਇਆ ਫੜ ਕੇ। ਉਹ ਕਸ਼ਹਿਰਾ ਭੁੱਲ ਗਿਆ ਪੈਰਾਸ਼ੂਟ
ਤੇ ਮੈਂ ਛਾਲ ਮਾਰ ਦਵਾਂ ਬਿਨਾ ਪੈਰਾਸ਼ੂਟ ਤੋਂ।
ਕਸ਼ਾ।
ਕਾਏ ਸਾਡੇ ਤੁਰਤਰੇ ਗਿੱਲੇ ਕਰਦੇ
ਓਏ ਓਏ, ਮਾਰਤੀ ਛਾਲ।
ਸਾਲਾ ਉਹ ਤੁਹਾਡੀ ਵਾਲੇ
ਤੂੰ।
ਓਏ ਪਾਣੀ ਪਾਤਾ
ਕੁੱਤਿਆ।
ਵੱਡੀ ਖੇਡਣ ਪੈਲੀ ਚ।
ਮੁੰਡੇ ਆਏ ਯੂਕੇ ਤੋਂ ਜੱਸਾ ਵੱਡੀ।
ਜਸਾ ਵਾਡੀ ਇਧਰ ਇਧਰ ਗੋਪੀ ਫਰੀਦੀਪੁਰੇ ਜਾਏ ਹੋਏ ਨੇ।
ਹੂੰ ਜੱਸਾ
ਉਹ ਤਾਂ ਇਹਦਾ ਉਧਰੋਂ ਵੀ ਕਬੱਡੀ ਵਾਲੇ ਪਲੇਅਰ ਹੈਗੇ ਜੀ।
ਉਧਰ ਹੀ ਲੈ।
ਇੱਧਰ ਇੱਕ ਬਾਲ
ਮਾਮਾ ਜੱਸਾ, ਓਏ ਜੱਸਾ ਪੱਟੀ ਨਹੀਂ, ਗਰਮ ਪੱਟੀ।
ਗਰਮ ਪੱਟੀ।
ਆ ਫਰੀਦਪੁਰੀ ਵਾਲੀ।
ਉਹ ਆ ਗਿਆ ਈ, ਉਹ ਹੀ ਆ ਗਿਆ ਈ।
ਆ ਚਿੱਟੀ ਪੱਟੀ ਬੀਟਾ ਡੀਨ ਵਾਲੀ, ਬੀਟਾ ਬੀਟਾ ਡੀਨ ਵਾਲੀ।
ਲੈ ਕਬੱਡੀ ਕਬੱਡੀ ਕੈਂਸਲ ਹੋ ਗਈ ਸਭ ਤੋਂ।
ਹਾਂ, ਇਹ ਕਿਹੜੀ ਪੱਟੀ ਆ?
ਫੇਰ ਕਿਹੜੀ ਪੱਟੀ?
ਇਹ ਗਿੱਲੀ ਪੱਟੀ।
ਪੀਲੀ ਪੱਟੀ, ਇਹ ਪੀਲੀ ਪੱਟੀ। ਕਬੱਡੀ ਕੈਂਸਲ ਹੋ ਗਈ ਸਾਲਿਆ ਉਹ ਪਿਓ
ਓਹੋ, ਕਬੱਡੀ ਕਹਿੰਦੇ। ਬਹਿ ਜਾਓ ਉੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਉਹ ਪੈਰ ਧੋ ਲਿਓ।
ਧੋਲਿਆ ਜੈ ਜੈ ਕਾਰ। ਮੁੰਡਾ ਸਿਆਣਾ ਜਿਹਾ ਵਾ, ਤੁਹਾਡੇ ਨਾਲ ਜ਼ਿਆਦਾ ਸਿਆਣਾ ਵਾ।
ਆਹੋ, ਕਹੀਂ ਨਾਲ ਕਾਗਜ਼ ਕਰਤਾ ਵਿੱਚ।
ਧੁੱਪ ਬੜੀ ਸੈੱਟ ਹੋ ਗਈ ਭੈਣ ਚੋਦ ਹਨਾ।
ਕਿੱਥੇ ਆ ਧੁੱਪ
ਧੁੱਪ
ਤਾਂ ਇਹਨੂੰ ਕੱਢ ਲੈਣਾ ਟੈਨਸ਼ਨ
ਸੈੱਟ
ਮੌਸਮ ਪੂਰਾ ਸੈੱਟ ਹੋ ਗਿਆ ਮੈਂ
ਲੈਣਾ ਵੇ।
ਐ ਪੂਰਾ। ਹੁਣ ਵੇ ਪਾਣੀ ਵੇਖ ਕਿੱਦਾਂ ਆਉਂਦਾ। ਆਇਆ ਨਹੀਂ ਯਾਰ,
ਹੁਣ ਨਹੀਂ ਪਾਣੀ ਵੱਧ ਜਾਣਾ ਹਨਾ ਸੈੱਟ।
ਕੌਣ
ਪਾਣੀ ਨਹੀਂ ਆਉਂਦਿਆ।
ਕੰਮ ਠੰਡਾ ਹੋ ਗਿਆ ਹੁਣ ਬਾਕੀ।
ਆ ਗਏ ਮਿੱਤਰ,
ਕੌਣ
ਬੜੀ ਚਿੱਲ ਫਣ ਖੜੀ ਹੋਣੀ।
ਉਹ ਆਉਂਦੇ ਭਾਊ ਨਹੀਂ।
ਉਹ ਕਹੇ ਜਾਓ ਵੀਰ ਜੀ, ਜਾਓ, ਚੱਲ ਜਾਓ ਹੁਣ।
ਆਇਆ ਗੁੱਗੜੀ ਬਹਿ ਜਾ।
ਨਹੀਂ ਕਹਿੰਦੇ ਇਹ, ਤੁਸੀਂ ਚਲੋ ਸਹੀ ਨਾ ਯਾਰ, ਤੁਸੀਂ ਨਹੀਂ ਕਹਿੰਦੇ ਯਾਰ।
ਯਾਰ ਉਹ
ਕੀ ਕਰੀਏ?
ਉਹਨਾਂ ਦੀ ਪੈਲੀ ਨੂੰ ਪਾਣੀ ਲੱਗੀ ਜਾਂਦਾ, ਬਾਹੋਂ ਚਾਹੀਦਾ ਉਹਨਾਂ ਨੂੰ, ਹੋਰ ਕੀ ਆ।
ਯਾਰ ਉਹਨਾਂ ਨੂੰ ਪਾਣੀ ਚਾਹੀਦਾ ਤੇ ਦੂਜੀ ਪਾਸੇ ਉਹਨਾਂ ਨੇ ਉਹ ਚਾਹੀਦੀ ਸੀ ਸ਼ਰਦਾਈ ਸੈੱਟ ਕਰਤਾ ਸੀ।
ਉੱਥੇ ਬੈਠਾ ਚੰਗਾ ਭਲਾ ਬੈਠਾ ਤੇ ਚਵਲਾਂ ਨੇ ਪਾ ਮਾਰ ਮਾਰ ਛਿੱਟਾ ਮੇਰਾ ਪਰਨਾ ਗਿੱਲਾ ਕਰਤਾ। ਏਦਾਂ ਨਾ ਕਰਿਆ ਕਰੋ ਯਾਰ ਤੁਸੀਂ, ਮੈਨੂੰ ਅਕਲ ਅਕਲ ਮੌਤ ਹੋਣੀ ਚਾਹੀਦੀ ਬੰਦੇ ਨੂੰ ਮਾੜੀ ਮੋਟੀ।
ਸਾਨੂੰ ਨੀ ਹੈਗੀ।
ਤੁਸੀਂ ਤੇ ਵੇਚ ਕੇ ਖਾਏ ਤਾਂ ਹੀ ਘਰ ਬਣਿਆ ਤੁਹਾਡਾ।
ਗਾਂ ਤਾਂ ਨਾ ਆਇਆ ਕਰੀਏ ਵੀਰ ਜੀ, ਜਿੱਦਾਂ ਤੁਸੀਂ ਕਰਦੇ ਜੇ।
ਏਦਾਂ ਹੀ ਏਦਾਂ ਇਹਦੇ ਨਾਲ ਆਇਆ ਕਰੋ ਤੁਸੀਂ, ਆਓ ਇਹਦੇ ਨਾਲ ਆਇਆ ਕਰੋ।
ਨਹੀਂ ਵੀਰ ਜੀ, ਜੇ ਤੁਸੀਂ ਜੇ ਤੁਸੀਂ ਆਹੀ ਬੇਇੱਜ਼ਤੀ ਕਰੇ ਕਦੋਂ ਆਈਏ?
ਫੇ ਭਾਈ ਬੇਇੱਜ਼ਤੀ ਤੇਰੀ ਤਾਂ ਗੱਲ ਲਿਖੀ ਆ।
ਉਹਦੇ ਲੈ ਪਰਨਾ ਖੁੱਲ ਗਏ।
ਆ ਕੀਤਾ ਜੀ ਪੁੱਤ ਜੀਤਾ ਲੈ ਅਰੇ ਅਰੇ ਦੇ ਆ ਕੀਤਾ ਜੀ
ਉਹ ਲੈ ਗੋਰਿਆ ਬੰਨਣੀ
ਯਾਰ ਪਰਨਾ ਮੈਂ ਸਹੀ ਤਰੀਕੇ ਨਾਲ ਬੰਨ ਲਈਏ।
ਪਹਿਲਾਂ ਗਲਤੀ।
ਲੱਥ ਗਿਆ ਸੀ।
ਉਹਦਾ ਇਹਦੇ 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 ਹੋਰ ਕੋਈ ਆਇਆ ਵਾ, ਇਹਦੇ ਇਹਦੇ ਹੋਰ ਕੋਈ ਆਇਆ।
ਅੱਛਾ ਚਲੋ ਬੰਨਾਂ ਦੋ ਇਹਨੂੰ। ਤੇ
ਢੋਲ ਲਾਤੇ ਨਹੀਂ ਆ।
ਚਲਾਈ ਹੈਗੀ ਲੱਭੀ, ਚਲਾਈ ਹੈਗੀ ਉਹ ਗਾਣੇ ਕੋਲ ਸਹੀ ਗੱਲ ਆ।
ਲੱਗੇ ਮੁੰਡੇ ਕਬੱਡੀ ਖੇਡਣ। ਆਹੋ ਹੈਗੀ ਹੈਗੀ ਆ,
ਉਹ ਨਹੀਂ ਕੋਈ ਨਹੀਂ,
ਹਲੇ ਖਿਲਾਰ ਲਾ ਫਿਰ ਕਰ ਲਈ।
ਮੈਂ ਬੱਚਾ ਸਾਲਿਆ
ਉਹ ਯਾਰ ਕਈ ਵਾਰੀ ਖਿਲਰਨਾ ਪਰਨਾ।
ਕਬੱਡੀ ਲੱਗੇ ਖੇਡਣ ਉਹ ਦੋ ਅੰਕਲ ਤੇ ਮੁੰਡਾ ਆ ਗਿਆ ਸੀ ਉਧਰੋਂ, ਇਸ ਕਰਕੇ ਖੇਡਣਾ ਬੰਦ ਕਰਤਾ ਸੀ।
ਓਏ ਸਿਰ ਦੇ ਥੱਲੇ ਹੱਥ ਰੱਖਣਾ ਬਸ ਜਦੋਂ ਵੀ।
ਤੇ ਫਿਰ ਮੈਂ ਚਲੋ ਹੁਣ ਕਹਿੰਦਾ ਵੀ
ਨਹੀਂ ਨਹੀਂ, ਅਮਰ ਵੀ ਨਾਲ ਆਉਂਦਾ ਵਾ। ਮੈਂ
ਮੈਨੂੰ ਖੇਡ ਦੇ।
ਨਹੀਂ ਖੇਡਦੀ ਆਪਾਂ, ਮੈਂ ਖੇਡਾਂ ਫਿਰ।
ਮੇਰੀ ਗੱਲ ਸੁਣ ਨਾ, ਤੁਸੀਂ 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 ਦੋਵੇਂ, ਮੈਂ ਉਹਨੂੰ ਮੈਂ ਗੋਰੇ ਨੂੰ ਹੱਥ ਪਾਉਂਗਾ ਨਾ, ਤੈਨੂੰ ਤੈਨੂੰ ਨਹੀਂ ਪਾਉਂਗਾ, ਤੂੰ ਬਸ ਗੋਰੇ ਦੇ ਨਾਲ ਰਹਿ। ਤੇ ਮੈਂ ਮੈਂ ਕਿ ਗੋਰਾ ਗੋਰਾ ਮੈਨੂੰ ਆਪ- ਆਪ- ਆਪੇ ਜਾਫੀ ਪਾਊਗਾ।
ਇਹਦੇ ਤੇ ਤੇ ਇਹਦੇ ਤੇ ਤੇ ਉਹ ਗੱਲ ਆ ਜਾਂਦੀ ਆ, ਜ਼ੋਰ ਜੱਟ ਦਾ ਪਰਖਣ ਲਈ ਮੈਨੂੰ ਪੈਲੀ ਵਿੱਚ ਵਿਛਾ ਲੈ।
ਪੂਰਾ ਗਿੱਲਾ ਹੋ ਗਿਆ।
ਆਇਆ ਮਰੇ, ਤੁਸੀਂ ਤੁਸੀਂ ਦੋਵੇਂ ਹੋ ਨਾ, ਮੈਂ ਤਾਂ ਮੈਂ ਤੁਹਾਡੇ ਦੋਵਾਂ ਇੱਕ ਨੂੰ
ਸਹੀ ਗਿਆ ਨਾ? ਵੇਖ ਲੋ ਸਾਰੇ
ਇਹ ਰੈਫਰੀ ਰੈਫਰੀ
ਤੇ ਨਹੀਂ, ਮੇਰੀ ਗੱਲ ਸੁਣ, ਮੈਂ ਮੈਂ ਭੱਜ ਕੇ ਉਹ ਜਿਹੜੀ ਵੱਟ ਨਹੀਂ ਆ, ਉਹ ਵੱਟ ਉਹ ਉਹ ਵੱਟ ਤੋਂ ਉਧਰ ਨਹੀਂ ਆਣਾ, ਠੀਕ ਆ?
ਨਹੀਂ ਦੌੜ ਕੇ ਲੱਗੀ ਪਿੰਕਾ, ਉਹ ਪਿੰਕੇ ਨੂੰ ਪਾ ਦਾਂਗੇ।
ਹਾਏ ਉਹ ਚੱਲ ਚੱਲ ਤੂੰ ਕਰ ਆਪਣਾ ਕੰਮ, ਕੁਝ ਨਹੀਂ ਆਇਆ।
ਸਾਲਿਆ ਹੁਣ ਉਹ ਕਿਹੜਾ ਆ ਗਿਆ ਵਾ। ਆਲਾ ਫੜ ਚਲਾਈ, ਫੜ।
ਓਏ ਪਿੰਕੇ ਨੂੰ ਪਾ ਦਾਂਗੇ ਆਪਾਂ ਵੀਡੀਓ, ਠੀਕ ਆ?
ਉਹ ਮੁੰਡਾ ਹੀ ਉਹਦਾ ਭੜਕਣ ਦਿਆ ਵਾ।
ਚਲਾਇਆ ਵੇ, ਆਇਆ ਆਇਆ, ਉਹ ਹੁਣ ਦਾਦਾ ਆ ਗਿਆ ਈ।
ਚੱਲ ਉਹ ਚੱਲ ਮੰਮਾ ਉਹੀ ਆ, ਉਹੀ ਭੁੜਕਣ ਦੇ ਦੋਨੇ। ਚੱਲ ਓਏ
ਉਹ ਤੂੰ ਵੀ ਆਣਾ, ਮੈਨੂੰ ਕਹਿ ਤੂੰ ਸਾਲਾ ਮੇਰੀ ਗੱਲ ਸੁਣ, ਤੂੰ ਬਾਹਰ ਗੁੱਟ
ਉਹ ਮੈਨੂੰ ਨਹੀਂ ਆਉਂਦੀ, ਚੱਲ ਤੂੰ।
ਚੱਲ ਲੰਮਾ ਹੀ ਪੈ ਗਿਆ ਜਾ ਕੇ।
ਮੈਂ ਇਧਰੋਂ ਆਪੇ ਮੈਂ ਇਧਰੋਂ ਆਪੇ ਉਹਨੇ ਉਹਨੇ ਮੈਨੂੰ ਆ- ਆਪ- ਆਪੇ ਕੈਂਚੀ ਕੁੰਚੀ ਮਾਰ ਲੈਣੀ ਆ।
ਉਹ ਚੱਲ ਚੱਲ।
ਚਲਾਇਆ ਨਾ ਸਾਡਾ ਡਰਨ ਕੋ ਡੇ ਮੋੜ ਕੋ ਡਿਆ ਵਾ।
ਵੇ ਮੁੰਡੇ ਮੁੰਡੇ ਲੱਗੇ ਕਬੱਡੀ ਖੇਡਣ।
ਲੈ ਭੈਣ ਤੇ ਕਈ ਵਾਰ ਚਾਚਾ ਆ ਜਾਂਦਾ ਈ, ਕਈ ਬੁੱਢਾ ਆ ਜਾਂਦਾ ਈ, ਕਈ ਤੇਰਾ ਦਾਦਾ ਆ ਜਾਂਦਾ ਈ। ਉਹਦੇ ਨਾਲ ਰਹਿਣ ਗੁੱਟ ਫੜ ਕੇ।
ਹਾਏ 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 ਲੱਗੇ ਮੁੰਡੇ ਕਬੱਡੀ ਖੇਡਣ। ਓਏ ਹੋਏ ਉਹ ਗੁੱਟ ਫੜ ਲਿਆ ਉਹਨੇ। ਐ ਐ ਕੈਂਚੀ ਮਾਰ, ਕੈਂਚੀ ਕੈਂਚੀ ਮਾਰ, ਕੈਂਚੀ ਮਾਰ, ਕੈਂਚੀ। ਐ, ਉਹ ਭੱਜ ਗਿਆ ਈ।
ਅਕਾਲ ਲਾ ਮੇਰਾ ਹੁਣ
ਭੱਜ ਆਇਆ ਈ ਉਹ।
ਦੂਜੀ ਵਾਰੀ ਕੈਂਚੀ ਪਰ ਇੱਕ ਗੱਲ ਹੀ ਸੱਟ ਨਹੀਂ ਲੱਗਦੀ ਇੱਥੇ ਹਨਾ,
ਤੂੰ ਆ ਹੁਣ।
ਮਿੱਟੀ ਤੇ ਨਹੀਂ ਲੱਗਣੀ ਸਾਡੇ।
ਜਿੱਦਾਂ ਮਰਜ਼ੀ ਬੰਦਾ ਹੀ ਡਿੱਗ ਜੀਏ।
ਆਹੋ ਤਾਂ ਇਹਦੇ ਮਿੱਟੀ ਤੇ ਕੱਢ ਕੇ। ਓਏ ਹੋਏ ਓਏ ਐਡੀ ਦੂਰੋਂ ਦੂਰੋਂ ਕੀ ਕਰਨੇ ਆ?
ਲੈ ਲੈ ਲੈ
ਹੱਥ ਤੇ ਲਾ ਨੂੰ ਨਹੀਂ ਲੱਗਾ, ਦੂਰੇ ਹੀ ਆ, ਚੱਲ ਹੱਥ ਲਾ ਨੂੰ।
ਹੱਥ ਕਰਾਉਂਦੇ ਮੁੰਡੇ,
ਸੋਹਣਾ ਨਾ ਕੰਮ ਕਰਦਾ ਹੁੰਦਾ।
ਮੁੰਡੇ ਹੱਥ ਕਰਾਉਂਦੇ ਪੂਰੀ।
ਚੱਲ ਆ ਹੁਣ ਇਧਰ ਆ।
ਉਹ ਪਾਣੀ ਤੇਜ਼ ਹੋ ਗਿਆ ਰੇ। ਉਹਨੇ ਆਪਣਾ ਕਸ਼ਹਿਰਾ ਲਪੇਟ ਲਿਆ ਚਵਲ ਨੇ ਪੂਰਾ। ਓਏ ਹੋਏ ਓਏ ਹੋਏ ਓਏ, ਐ ਐ ਉਹ ਲੱਤ ਫੜ ਲਈ ਉਹਨੇ। ਓਏ ਹੋਏ, ਭਾਲਾ ਛਾ ਗਿਆ ਈ, ਐ ਛਾ ਗਿਆ ਭਾਲਾ। ਮਾਮਾ ਫੇਫੜੇ ਬਾਹਰ ਆ ਗਏ, ਪਰ ਭਾਲੇ ਨੇ ਲੱਤ ਨਹੀਂ ਛੱਡੀ।
ਚਲਾ ਲੱਭੀ ਤੂੰ ਆ ਹੁਣ,
ਫੇਫੜੇ ਓਏ ਫੇਫੜੇ ਆ ਗਏ, ਭਾਲੇ ਲੱਤ ਨਹੀਂ ਛੱਡੀ।
ਚਲਾ ਤੂੰ ਆ।
ਵੀ ਪਾਣੀ ਹੋ ਗਿਆ ਬੰਦ, ਸੂਰਜ ਅੱਗੇ ਆ ਗਏ ਬੱਦਲ।
ਹਲੋ, ਇਹਦੇ ਨਾਲ ਕੱਢੋ।
ਸੋਲਰ ਸਿਸਟਮ ਦਾ ਕੰਮ ਆ ਤੇ ਸੂਰਜ ਦੀ ਬਹੁਤ ਲੋੜ ਆ। ਆ ਮੁੰਡੇ ਲੱਗੇ ਦੇਸੀ ਜੁਗਾੜ ਕਰਨਾ। ਵੇਖੋ ਹੁਣ ਮਿੱਟੀ ਨਾਲ ਲਿਬੜ ਗਏ ਆ, ਹੁਣ ਬਾਹਰ ਨਿਕਲ ਕੇ ਹੱਥ ਪੈਰ ਧੋਣ ਆ।
ਬਾਬਾ ਬੋੜੀ ਬੋੜੀ ਮੱਥਾ ਟੇਕਦੇ ਜੇ? ਕਿਹੜੇ ਗੁਰਦੁਆਰੇ ਆ ਜੀ?
ਕੋਣੀ?
ਤੇ ਕਿਹੜੇ ਗੁਰਦੁਆਰੇ ਦੇ?
ਹਾਂਜੀ।
ਬੋੜੀ ਵਾਲੇ ਦੇ ਕਿਹੜੇ?
ਨਹੀਂ ਨਹੀਂ, ਆਪਾਂ ਵੀ ਬਟਾਲੇ ਆਏ ਜੇ, ਬਟਾਲੇ ਦੇ ਜੇ।
ਹੈਂ? ਨਹੀਂ, ਉਹ ਗਏ ਤਾਂ ਘੁੰਮਣੀ ਹੋਣੇ ਆ।
ਹਾਂਜੀ ਹਾਂਜੀ।
ਘੁੰਮਣੀ ਗਏ ਸੀ, ਘੁੰਮਣੀ ਗਏ ਸੀ।
ਕਿਹੜੇ ਗੁਰਦੁਆਰੇ?
ਆ ਜਿਹੜੇ ਇੱਧਰ ਵੱਡਾ ਘੁੰਮਣੀ ਗਿਆ ਜਿਹੜਾ ਵਾ।
ਨਿੱਕੇ ਘੁੰਮਣ
ਆਹੋ, ਮੋਟਰ ਚੱਲਣ ਡਈ ਤੇ
ਹੁਣ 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 ਵੇ ਹੁਣ ਕਛਹਿਰੇ ਲਿਬੜੇ ਆ ਤੇ ਹੁਣ ਦੇ ਪਾਣੀ ਮਾਰ ਕੇ ਤੇ।
ਲੱਗੇ ਬੰਦ ਕਰਨ ਮੋਟਰ।
ਇਹ ਬਾਬਾ ਪਾਣੀ ਨਹੀਂ ਕਰਨਾ।
ਚੱਲ ਪੈਣੀ ਜੀ।
ਕਰ ਦੋ, ਕਰ ਦੋ। ਆਪਾਂ ਇਹਦੇ ਨਾਲ ਇੱਕ ਮਸਾਲਾ ਹੋਣਾ
ਧਿਆਨ ਨਾਲ ਭੂੰਡ ਵੀ ਜਿੱਥੇ,
ਬਾਪੂ ਹੈਗੇ ਆ।
ਧਿਆਨ ਨਾਲ ਧਿਆਨ ਨਾਲ।
ਕੁਕੜੀ ਨਾਲੇ ਭੱਜਿਆ ਇਹਨੂੰ ਆਇਆ।
ਯਾਰ ਨੇ ਏਦਾਂ ਮਾਰ ਆਪਣੇ ਉੱਤੇ ਇਧਰ ਨੂੰ ਦਾ ਘਰੇ ਨਾ ਨਾ ਏਦਾਂ।
ਲੱਗੇ ਅੰਕਲ ਜੀ ਬੰਦ ਕਰਨ, ਇੱਥੇ ਖੱਖਰ ਦਾ ਵੀ ਡਰ ਆ।
ਹੱਥ ਮਾਰੀ ਨੇ।
ਚੱਲ ਚੱਲ।
ਅਕਾਲ ਹੈਂ
ਦੁੱਧ ਨੇ ਪਵਿੱਤਰ ਹੋਣੇ।
ਹਾਏ।
ਹੈਲੋ, ਹਾਂ ਹਾਂ, ਆਉਨੇ ਆਉਨੇ ਆ।
ਚਲੋ ਵੀ ਹੁਣ ਸਾਡੇ ਹੋ ਗਿਆ ਘਰ ਜਾਣ ਦਾ ਟਾਈਮ। ਬਹੁਤ ਨਹਾ ਲਿਆ ਆਪਾਂ, ਬਹੁਤ ਨਜ਼ਾਰੇ ਲੈ ਲਏ ਠੰਡੇ ਦੇ, ਠੰਡੇ ਠੰਡੇ ਪਾਣੀ ਦੇ। ਹੈਂ ਹੈਂ ਵੇਖੋ ਬਈ ਸਾਰ ਸਨੀ ਦੀ ਬਣਾਉਂਦੇ ਆ।
ਉਹ ਸਨੀ ਦੇ ਬਣਾ, ਸਨੀ ਦੇ ਬਣਾ ਨਾ ਬਣਾ ਨਾ, ਤੈਨੂੰ ਪਤਾ।
ਵੇਖ ਚੱਲ ਸਨੀ। ਆਏ ਹੈ
ਆਏ ਓਏ।
ਅਕਾਲ।
ਐ
ਦੋ ਜਾਫੀਆਂ ਮਾਰ ਕੇ ਤੇ
ਸ਼ੁਕਰ ਆ ਕਿਤੇ ਨਹਾਤਾ ਹੀ ਇਹਨੇ, ਨਹੀਂ ਤੇ ਨਹਾਉਂਦਾ ਨਹੀਂ ਹੁੰਦਾ।
ਹਾਂ।
ਉਹ ਲੱਥ ਗਈ ਤੂੰ ਮਿੱਟੀ।
ਲੱਭੀ ਉਹ ਜਾਫੀ ਵਾਲੀ ਵੀਡੀਓ ਜ਼ਰੂਰ ਪਾਉਣੀ ਓ।
ਉਹ ਤੇ ਪੈਣੀ ਆ ਲੈ। ਹੁਣ ਸਾਡੇ ਘਰ ਜਾਣ ਦਾ ਹੋ ਗਿਆ ਟਾਈਮ, ਤੇ ਜਦੋਂ ਮੇਰੀ ਵਾਰੀ ਆਈ ਜਾਫੀ ਦੀ, ਇਹਨਾਂ ਨੇ ਮੋਟਰ ਬੰਦ ਕਰਤੀ ਤੇ ਹੁਣ ਚੱਲੀਏ, ਕਿਉਂਕਿ ਮੁੜ ਕੇ ਪਾਣੀ ਮੁੱਕ ਗਿਆ, ਕੰਮ ਖਰਾਬ ਹੋ ਜਾਣਾ। ਅਸੀਂ ਚੱਲੀਏ ਘਰ ਤੇ ਇਹਨੇ ਘਰ ਜਾ ਕੇ ਕੀ ਕਰਨਾ।
ਉਹ ਪਾਣੀ ਨਾ ਮਕਾ ਦੀ।
ਸ਼ਰ ਸ਼ਰਦਾਈ ਇਹਨਾਂ ਨੇ ਪੀ ਲਈ ਆ, ਸ਼ਰਦਾਈ ਇਹ ਹੋ ਗਏ ਆ। ਤੇ ਹੁਣ ਹੁਣ ਘਰ ਜਾਣ ਦਾ ਆ ਗਿਆ ਟਾਈਮ ਤੇ ਨਿਕਲਣ ਦੀ ਕਰੀਏ ਫਟਾਫਟ। ਪਾਪਾ ਜੀ ਨੇ ਕਰਤੀ ਮੋਟਰ ਬੰਦ ਤੇ ਬੱਦਲ ਵੀ ਬਾਹਰ ਨਹੀਂ ਆਉਣ ਦੇ ਸੂਰਜ ਨੂੰ।
ਬਸ ਕਰ ਉਹ ਬੜਾ ਤੂੰ ਨਿਕਲੀ ਆ ਪਾਣੀ ਦੇ।
ਚੱਲਦੀ ਰਹਿਣੀ, ਇਹਦਾ ਫਾਇਦਾ ਕੋਈ ਨਹੀਂ ਚਲਾਉਣ ਦਾ।
ਚੱਲੀਏ ਘਰਾਂ ਨੂੰ।
ਉਹ ਸੂਟ ਆ ਗਿਆ ਗਾੜੀ।
ਹਾਂ ਜੀ, ਗੋਤਾ ਲੱਗ ਜੇ।
ਚੱਲ ਸੰਨੀ ਇੱਕ ਵਾਰੀ ਫੇਰ। ਕਿਉਂ ਵੇਖਿਆ ਨਿਆਣੇ ਵਾਲੇ ਕੰਮ ਇਹਨਾਂ ਦੇ ਯਾਰ, ਸਿਆ- ਸਿਆਣ ਵਾਲੇ ਕਿਹੜੇ ਕੰਮ ਨਹੀਂ ਕੀਤੇ ਨਾ।
ਇਹ ਕੀ ਜੋਗੜੀ ਹੈਗੇ ਲਿਓ। ਬਾਹਰ ਜੋਗੇ ਨਹੀਂ ਹੈਗੇ।
ਅਸੀਂ ਚੱਲੇ ਹੁਣ ਘਰ ਨੂੰ ਤੇ ਬੰਬੀ ਛੱਡਤੀ ਆਪਾਂ ਪਿੱਛੇ। ਠੀਕ ਆ ਜੀ, ਉਹ ਧਿਆਨ ਨਾਲ ਸਾਈਡ ਤੇ ਮਾਮਾ ਵੇਲਾ ਕਿੰਨਾ ਡੂੰਘਾ ਈ। ਅਸੀਂ ਚੱ- ਅਸੀਂ ਆ ਚੁੱਕੇ ਭਾਲੇ ਦੇ ਘਰ। ਠੀਕ ਹੈ ਜੀ, ਭਾਲੇ ਨੂੰ ਘਰੇ ਲਾ ਕੇ ਫਿਰ ਆ ਵੀਰ ਨੇ ਮੈਨੂੰ ਲਾ ਕੇ ਤੇ ਫਿਰ ਆਪ ਆਪ ਉਤਰਨਾ ਵਾ ਘਰ ਜਾ ਕੇ। ਠੀਕ ਹੈ ਜੀ, ਇਹ ਇਹ ਇਹਨੂੰ ਲਾਉਣਾ ਬੜਾ ਜ਼ਰੂਰੀ ਆ।
ਰਾਤ ਜਾ।
ਇਹਨੂੰ ਕਹਿਣ ਦਿਆ ਮੈਂ ਕਿ ਸ਼ਾਹ ਜਿਵੇਂ ਮਾਰਦੇ ਚੱਲ ਚੱਲ। ਆ ਆ ਗਿਆ ਭਾਲੇ ਦਾ ਘਰ।
ਹਾਲੇ ਦਾ ਘਰ।
ਆ ਲੋ ਭਾਲਾ ਦਿੱਤਾ ਨਾ। ਚੱਲ ਭਾਲੇ ਘਰ ਓਏ, ਚੱਲ ਤੇਰਾ ਟਾਈਮ ਹੋ ਗਿਆ, ਚੱਲ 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 ਚੱਲ
ਹਾਂ ਚੱਲ ਆ ਇੱਧਰ ਹੀ। ਚੱਲ ਠੀਕ ਆ।
ਘਰ ਚੱਲ ਹੁਣ ਚੱਲ।
ਘਰ।
ਮੋੜ ਯਾਰ ਮੈਨੂੰ ਵੀ ਲਾ ਗਿਆ ਮੇਰੇ ਮੋੜ ਤੇ, ਮੈਂ ਵੀ ਤੂੰ ਘਰ ਜਾਵਾਂ, ਮੈਂ ਵੀ ਘਰ ਜਾਣਾ। ਭਾਲੇ ਮੈਂ ਘਰ ਤੇ ਬਹੁਤ ਨਹਾਤਾ, ਤੁਸੀਂ ਵੇਖ ਲਓ ਸੋਲਰ ਸੋਲਰ ਸਿਸਟਮ ਤੇ ਬਹੁਤ ਨਹਾਤਾ ਤੁਸੀਂ ਐ ਵਾਲੇ।
ਜਾਣਾ ਫਿਰ ਤੂੰ। ਸਹੀ ਸਹੀ ਗੱਲ ਆ।
ਚੱਲ ਚੰਗਾ ਫਿਰ ਭਾਲੇ, ਚੰਗਾ।
ਚੱਲ ਠੀਕ। Okay, bye bye, love you guys.
ਸੌ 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 ਆ Bye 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 ਦਾ ਬਾਜਾ।
Bye.
ਸੋ ਮੁੰਡਾ ਮੈਨੂੰ ਲਾ ਗਿਆ ਘਰੇ ਤੇ ਆਨੰਦ ਤਾਂ ਬਹੁਤ ਆਏ ਪਰ ਥੱਕ ਗਿਆ ਮੈਂ। ਚਲੋ ਕੋਈ ਨਾ, ਹੁਣ ਕਰਦੇ ਹਾਂ ਅਸੀਂ ਇੱਥੇ ਵਲੋਗ ਦੀ ਐਂਡਿੰਗ। ਹੁਣ ਤੁਹਾਨੂੰ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। ਠੀਕ ਆ ਜੀ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਲੱਗਾ ਮੈਂ ਵੀਡੀਓ ਐਡਿਟ ਕਰਨ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ।